ਇਦੋਂ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਜਿਹੜੀ ਕਣਕ ਦੀ ਸਰਕਾਰੀ ਫੀਰਾ ਸ਼ੁਰੂ ਹੋਈ ਹੈ ਔਰ ਇਸ ਤੋਂ ਇਲਾਵਾ ਜਿਹੜੀ ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੀ ਫਸਲਾਂ ਬਿਲਕੁਲ ਚੰਗੀ ਲੈ ਕੇ ਆਉਣ ਮੰਡੀ ਦੇ ਵਿੱਚ ਕਾਲੀ ਨਾ ਕਰਨ ਤੇ ਇਸ ਵਾਰ ਜਿਹੜੀ ਫਸਲ ਹੈ ਖੇਤਾਂ ਦੇ ਵਿੱਚ ਬਹੁਤ ਵਧੀਆ ਖੜੀ ਹੈ ਮੌਸਮ ਨੇ ਬਹੁਤ ਵਧੀਆ ਸਾਥ ਦਿੱਤਾ ਹੈ ਕਿਸਾਨਾਂ ਦਾ ਔਰ ਇਸ ਕਰਕੇ ਫਸਲ ਐਸਰ ਬੰਪਰ ਹੋਣ ਦੀ ਸੰਭਾਵਨਾ ਹੈ ਪ੍ਰਬੰਧ ਕਿਹੋ ਜਿਹਾ ਹੈ ਪ੍ਰਬੰਧ ਬਿਲਕੁਲ ਠੀਕ ਰਹੀ ਜਿਵੇਂ ਜੋ ਆੜਤੀਆ ਵੱਲੋਂ ਆਪਣੇ ਲੈਵਲ ਤੇ ਪ੍ਰਬੰਧ ਕਰਨੇ ਹੁੰਦੇ ਨੇ ਜਿ ਤਰਪਾਲਾਂ ਦਾ ਨਿਵੇਰ ਦਾ ਉਹ ਸਾਰੇ ਪ੍ਰਬੰਧਾਰਕੀਆਂ ਵੱਲੋਂ ਕੀਤੇ ਗਏ ਨੇ ਔਰ ਜੋ ਪ੍ਰਬੰਧ ਸਰਕਾਰ ਵੱਲੋਂ ਕਰਨੇ ਹੁੰਦੇ ਨੇ ਜਾਂਕੀਆਂ ਵੱਲੋਂ ਜਾਂ ਮੰਡੀ ਬੋਰਡ ਵੱਲੋਂ ਕਰਨੇ ਉਹਨਾਂ ਦੇ ਵੀ ਸਾਰੇ ਪ੍ਰਬੰਧ ਹੋ ਮੁਕੰਮਲ ਕੀਤੇ ਗਏ। ਪਿਛਲੇ ਬਾਰ ਦੇਖੋ ਨੂੰ ਮਿਲਿਆ ਸੀਗਾ ਜੀ ਜਦੋਂ بارش ਦੇ ਟਾਈਮ ਦੇ ਵਿੱਚ ਸੀ ਬੋਰੀਆਂ ਜਿਹੜੀਆਂ ਕਣਕ ਦੀਆਂ ਝੋਨੇ ਦੀਆਂ بارش ਦੇ ਇਹ بارش ਦੇ ਵਿੱਚ ਪਈਆਂ ਰਹੀਆਂ ਜੀ ਉਹਨਾਂ ਦੇ ਉੱਤੇ ਤਰਪਾਦਾ ਨਹੀਂ ਦਿੱਤੀ ਗਈ। ਇਸ ਵਾਰ ਤਾਂ ਇਹ ਨਹੀਂ ਬਿਲਕੁਲ ਨਹੀਂ ਦੇਖੋ ਕਈ ਵਾਰ ਹੁੰਦਾ ਆਚਾਰਕ ਜਦੋਂ بارش ਆ ਜਾਂਦੀ ਹੈ ਤਾਂ ਉਹ ਤਾਂ ਇੱਕ ਅੱਧਾ ਘੰਟਾ ਕੋਈ ਪ੍ਰੋਬਲਮ ਆ ਸਕਦੀ ਹੈ। ਨਹੀਂ ਕੋਈ ਅਸੀ ਗੱਲ ਨਹੀਂ ਹੈਗੀ। ਜਿਹੜੀ ਹੈਗਾ ਸਰਪਾਲਾ ਸਾਰੀਆਂ ਨੇ ਔਰ ਨਾਲ ਦੀ ਨਾਲ ਜਿਹੜੀਆਂ ਟੱਗੀਆਂ ਜਾਂਦੀਆਂ ਆਰਥੀਆਂ ਦੇ ਵਿੱਚ ਮੰਗਾਂ ਨੇ ਕਿ ਪੰਜਾਬ ਸਰਕਾਰ ਦਾ ਸੈਕਟਰ ਸਰਕਾਰ ਦੇ ਨਾਲ ਜਿਹੜੀਆਂ ਦਮੀਆਂ ਪਈਆਂ ਹਾਲੇ ਤੇ ਬਿਲਕੁਲ ਕੇਂਦਰ ਸਰਕਾਰ ਨੇ ਜਿਹੜਾ ਸਾਡਾ ਕਮਿਸ਼ਨ ਹੈ ਜਿਹੜਾ ਹੈਗਾ ਉਹ 50 55 ਰਪਏ ਬਣਦਾ ਹੈਗਾ ਤੇ ਉਹ ਉਹਨਾਂ ਨੇ ਘਟਾ ਕੇ ਫਿਕਸ ਕਰਤਾ 46 ਰੁਪਏ ਤੇ ਅਸੀਂ ਇਹੀ ਅਪੀਲ ਕਰਦੇ ਆ ਸਰਕਾਰ ਨੂੰ ਕਿ ਜਿਹੜਾ ਸਾਡਾ ਕੇਸ ਨਾ ਸਾਨੂੰ ਪੂਰਾ ਦਿੱਤਾ ਜਾਵੇ ਔਰ ਜਿਹੜੀ ਕਈ ਜਗ੍ਸਤਾਂ ਵੱਲੋਂ ਕੀਤੇ ਲੇਬਰ ਵੀ ਸਾਨੂੰ ਕੱਟ ਦਿੱਤੇ ਜਾਂਦੇ ਨੇ ਲੇਬਰ ਲੇਬਰ ਵੀ ਆਰਧੇਰੋਂ ਕੱਟ ਦਿੱਤੇ ਜਾਂਦੇ ਉਹ ਵੀ ਸਾਡੀ ਪੂਰੀ ਕੀਤੀ ਜਾਵੇ ਟਰਾਂਸਪੋਰਟ ਦਾ ਪ੍ਰਬੰਧ ਜੋ ठेकेदार ਨਾਲ ਪਰਸੋਂ ਮੀਟਿੰਗ ਹੋਈ ਸੀ ਉਹਨੇ ਤਾਂ ਇਹ ਗੱਲ ਕਹਿ ਵੀ ਮੇਰੇ ਕੋ ਗੱਡੀਆਂ ਦੇ ਸਾਰੇ ਪ੍ਰਬੰਧ ਨੇ ਕਿਸੇ ਵੀ ਆੜਤੀ ਨੂੰ ਕੋਈ ਦਿੱਕਤ ਨਹੀਂ ਆਉਣੀ। ਕੀ ਅਪੀਲ ਕਰਨੀ ਚਾਹੁੰਦੇ ਹਾਂ ਜਿੰਮੇਦਾਰਾਂ ਨੂੰ ਜਿਹੜੇ ਫਸਲ ਲੈ ਕੇ ਆਉਣ ਦੀ ਮੰਡੀ ਤੇ ਅਪੀਲ ਇਹ ਹੀ ਹੈ ਜੀ ਵੀ ਜਿਹੜੀ ਫਸਲ ਆ ਸੁੱਕੀ ਲੈ ਕੇ ਆਉਣ ਜਿਹੜੀ ਫਸਲ ਸੁੱਕੀ ਲੈ ਕੇ ਆਉਣਗੇ ਫਿਰ ਉਹ ਸੁੱਕੀ ਲੈ ਕੇ ਆਉਣ ਤਾਂ ਸ਼ਾਮ ਨੂੰ ਜਿਹੜੀ ਉਹਨਾਂ ਦੇ ਫਸਲ ਲਿਖ ਜਾਏਗੀ ਔਰ ਭੱਜ ਜਾਣਗੇ। ਅੱਜ ਬੰਦੀ ਪਛੜਾ ਮੰਡੀ ਦੀ ਖੀ ਸ਼ੁਰੂ ਹੋਈ ਹੈ ਜੀ। ਇਹਦੇ ਖੀ ਜਿਹੜੇ ਖਾਂਦੇ ਨੇ। ਤੇ ਜੀ ਆਪਣਾ ਜਗਮੋਨ ਸਿੰਘ ਦੀ ਢੇਰੀ ਰਾਮਜੀ ਦਾ ਸਤਪਾਲ ਬਾਂਸਲ ਦੀ ਦੁਕਾਨ ਤੋਂ ਸ਼ੁਰੂਆਤ ਹੋਈ ਹੈ ਜੀ ਤੇ ਪੰਨ ਗ੍ਰੇਨ ਨੇ ਦੀ ਸ਼ੁਰੂਆਤ ਕੀਤੀ ਇਸ ਕੀਮਤ ਕੀ ਤੇ ਮੰਡੀ ਵਿੱਚ ਖਰੀਦ ਦੇ ਸਭ ਤੋਂ ਵੱਡਾ ਪ੍ਰਬੰਧ ਹੈ ਜੀ ਬਾਰਦਾਨੇ ਦੀ ਕੋਈ ਸ਼ਾਰਟੇਜ ਨਹੀਂ ਜਿਵੇਂ ਸਾਡੇ ਮਾਨਯੋਗ ਸ਼ੈਕਰੀ ਸਾਹਿਬ ਸਾਰੇ ਮੈਦਾਨਾਂ ਦੇ ਇੰਸਪੈਕਟਰ ਸਾਹਿਬਾਨ ਉਰੇ ਮੌਜੂਦ ਨੇ ਬਾਰਦਾਨੇ ਦੀ ਕੋਈ ਦਿੱਕਤ ਨਹੀਂ ਵੀ ਲਿਫਟਿੰਗ ਦਾ ਪ੍ਰਬੰਧ ਵੀ ਪੂਰਾ ਕੀਤਾ ਗਿਆ ਬਾਕੀ ਸਫਾਈ ਤੇ ਪਾਣੀ ਵਾਲੀਆਂ ਦੀ ਜੋ ਕੁਮਾਰੀਆਂ ਮੋਟੀਆਂ ਦਿੱਕਤਾਂ ਸੂਣੀਆਂ ਕਰਦੇ ਹੈ। ਮਗਰੀ ਦਾ 2270 ਵੀ 2275 ਵੀ ਕਿਸਾਨਾਂ ਨੂੰ ਇਹ ਅਪੀਲ ਆ ਜੀ ਵੀ ਦੇਖੋ ਮੌਸਮ ਬਹੁਤ ਖੁਸ਼ਾਲ ਆ ਪਰਮਾਤਮਾ ਨੇ ਫਸਲ ਦਾ ਰੰਗ ਰੂਪ ਔਰ ਝਾੜ ਜਿੰਨੀ ਸਦੀ ਸੋਚੀ ਸੀ ਤੋਂ ਵੱਧ ਦਿੱਤਾ ਤੋਂ ਆਪਾਂ ਕਾਲੀ ਨਾ ਕਰੀਏ ਪੰਜਾਬ ਸਰਕਾਰ ਨੇ ਸਾਰੇ ਉਪਰਾਲੇ ਕੀਤੇ ਹੋਏ ਨੇ ਮੰਡੀ ਵਿੱਚ ਸਾਰੇ ਪ੍ਰਬੰਧ ਨੇ ਆਪਾਂ ਸੁੱਕੀ ਫਸਲ ਲਿਆਈਏ ਤਾਂ ਕਿ ਅਸੀਂ ਤੁਹਾਡੀ ਫਸਲ ਭਰ ਕੇ ਤੁਹਾਨੂੰ ਸਮੇਂ ਸਿਰ ਘਰ ਭੇਜੀਏ ਮੰਡੀ ਦਾ ਜਿਹੜਾ ਕੰਮ ਤੋਂ ਰੰਗ ਕਰਦਾ ਮੰਡੀ ਦਾ ਤੁਸੀਂ ਇੱਕ ਵਾਰ ਆਪ ਨਿਗਾਹ ਮਾਰ ਲਓ ਜੀ ਸਾਡੇ ਨਾਲੋਂ ਵੱਧ ਪੱਤਰਕਾਰ ਭਾਈਚਾਰੀ ਨੂੰ ਪਤਾ ਹੁੰਦਾ ਮੰਡੀ ਦੇ ਵਿੱਚ ਜਿੰਨੇ ਵੀ ਕੰਮ ਕੀ ਸਾਰੇ ਸਰਕਾਰ ਦੇ ਸੈਕਟਰੀ ਸਾਹਿਬ ਨੇ ਬਹੁਤ ਮਿਹਨਤ ਨਾਲ ਸਾਰੇ ਕੰਮ ਨਪੇਰੇ ਚਾੜਤੇ ਜੇ ਕੋਈ ਮਾੜਾ ਮੋਟਾ ਕਮੀ ਰਹਿ ਗਈ ਤਾਂ ਉਹ ਚੱਲ ਰਿਹਾ ਜੀ ਕੋਈ ਦਿੱਕਤ ਵਾਲੀ ਨਹੀਂ ਕੰਮ ਜਿਹੜੇ ਸਾਮਾਨ ਦੀਆਂ ਜਮੂਰੀਆਂ ਸਭ ਸਾਰੀਆਂ ਮੰਡੀਆਂ ਦੀ ਪ੍ਰਬੰਧ ਪੂਰੇ ਨੇ ਜੀ ਸਭ ਮੰਡੀਆਂ 'ਚ ਲੱਖੋਵਾਲ ਮੰਡੀ ਸਾਡੀ ਵੱਡੀ ਹੈ ਤੇ ਬੁਰਜ ਜਿੰਨੀਆਂ ਵੀ ਸਾਡੀਆਂ ਮੰਡੀਆਂ ਨੇ ਹਰ ਜਗ੍ਹਾ ਪ੍ਰਬੰਧ ਕੀਤਾ ਮੰਡੀ ਜਿੱਥੇ ਲੜੇ ਬਿਜਲੀ ਛਾਂ ਪਾਣੀ ਦੇ ਸਾਰੇ ਪ੍ਰਬੰਧ ਮੁਕੰਮਲ ਨੇ ਜੀ ਇਹ ਮੰਡੀ ਸੀਵਰੇਜ ਪਿਆ ਦੀਗਾ ਛੜਕਾ ਦਾ ਕੰਮ ਉਹ ਧੂਰਾ ਪਿਆ ਦੀਗਾ ਉਹ ਵੀ ਲਗਭਗ ਨਾ ਮੁਕੰਮਲ ਕਰਾਤਾ ਇਹ ਤੋਂ ਇਲਾਵਾ ਜਿਹੜੀਆਂ ਸਾਡੀਆਂ ਉਹ ਪਿੰਡੂ ਚਾਰ ਮੰਡੀਆਂ ਨੇ ਉਹਨਾਂ ਦੇ ਵਿੱਚ ਸਾਡੇ ਵੱਲੋਂ ਬਿਜਲੀ ਸ਼ਾਂ ਪਾਣੀ ਦੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਪੰਨਾਂ ਨੂੰ ਅਪੀਲ ਕਰਦੇ ਆਂ ਵੀ ਕਣਕ ਥੋੜੀ ਜਿਹੀ ਸਕਾ ਕੇ ਲਿਆਓ ਕਿਉਂਕਿ ਜਦੋਂ ਵੀ ਇੱਥੇ ਲੈ ਕੇ ਆਉਂਦੇ ਹੋ ਤੁਹਾਨੂੰ ਵੀ ਕਦੋਂ ਤੱਕ ਰੁਕਣਾ ਪੈਂਦਾ ਤੇ ਆੜਤੀ ਭਰਾਵਾਂ ਨੂੰ ਮਿੱਠੇ ਬੇਸ਼ ਆਉਂਦੀ। ਆਹਦੇ ਵਿੱਚ ਸਾਰੇ ਪ੍ਰਬੰਧ ਮੁਕੰਮਲ ਨੇ ਜੀ ਕੋਈ ਕਮੀ ਨਹੀਂ ਹੈਗੀ। ਬਾਹਰਲੇ ਫੜਾ ਪਾਣੀ ਦੀ ਵੀ ਦਿੱਤੀ ਹੈ ਬਾਹਰ। ਹਾਂ ਬਾਹਰਲੇ ਪਰਫਾਰਮੈਂਸ ਜਿਹੜੇ ਫੜ ਸੀਗੇ ਯਾਰ ਜੀ ਉਹਨਾਂ ਨੂੰ ਸਰਕਾਰ ਵੱਲੋਂ ਪ੍ਰਵਾਨ ਦੀ ਮਰਜ਼ੀ ਹੈ।